10 ਟ੍ਰੇਡ ਯੂਨੀਅਨਾਂ ਦੇ ਵੱਲੋਂ ਬੁਲਾਏ ਗਏ ਭਾਰਤ ਬੰਦ ਦੇ ਦੌਰਾਨ ਫਾਜ਼ਿਲਕਾ 'ਚ ਵੱਖ-ਵੱਖ ਟ੍ਰੇਡ ਯੂਨੀਅਨ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਡੀਸੀ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਆਗੂਆਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ ਅਤੇ ਕਿਰਤੀ ਵਿਰੋਧੀ ਦੱਸਦਿਆਂ ਹੋਇਆਂ ਕਿਹਾ ਕਿ ਅੱਜ ਦੇ ਸਮੇਂ ਜਦੋਂ ਕਿ ਬੇਰੁਜ਼ਗਾਰੀ ਵੱਡੇ ਪੱਧਰ ਤੇ ਵੱਧ ਰਹੀ ਹੈ ਅਤੇ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣਾ ਸਰਕਾਰਾਂ ਦਾ ਪਹਿਲਾ ਕੰਮ ਹੈ, ਪਰ ਸਰਕਾਰਾਂ ਵੱਲੋਂ ਇਸ ਪਾਸੇ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਬੇਰੁਜ਼ਗਾਰੀ ਦੇ ਸ਼ਿਕਾਰ ਨੌਜਵਾਨ ਗਲਤ ਅਲਾਮਤਾਂ ਵਾਲੇ ਪਾਸੇ ਜਾ ਰਹੇ ਹਨ। ਇਸ ਦੇ ਨਾਲ ਹੀ ਸਰਕਾਰਾਂ ਵੱਲੋਂ ਕਿਰਤੀ ਦੇ ਹੱਕ ਵਿੱਚ ਪਹਿਲਾਂ ਤੋਂ ਬਣੇ ਕਾਨੂੰਨਾਂ ਨੂੰ ਤੋੜ ਮਰੋੜ ਕੇ ਉਹਨਾਂ ਦੇ ਖਿਲਾਫ ਅਤੇ ਪੂੰਜੀਪਤੀਆਂ ਦੇ ਹੱਕ ਦੇ ਵਿੱਚ ਇਹ ਫੈਸਲਾ ਕੀਤਾ ਜਾ ਰਿਹਾ ਹੈ।
ਅੱਜ ਜਿਹੜੀ ਦੇਸ਼ ਵਿਆਪੀ ਜਿਹੜੀ ਹੜਤਾਲ ਪੂਰੇ ਦੇਸ਼ ਵਿੱਚ ਜਿਹੜੀ ਮੁਲਾਜ਼ਮਾਂ ਵੱਲੋਂ, ਕਿਰਤੀਆਂ ਵੱਲੋਂ ਮਤਲਬ ਕਾਲ ਦਿੱਤੀ ਗਈ ਹੈ, ਉਹਦੇ ਸਬੰਧ ਵਿੱਚ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਡੀਸੀ ਦਫ਼ਤਰ ਅੱਗੇ ਆਪ ਦਾ ਪ੍ਰਦਰਸ਼ਨ ਕਰ ਰਹੇ ਹਾਂ। ਇਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਰਤੀਆਂ ਦੇ ਹੱਕ ਵਿੱਚ ਪਹਿਲਾਂ ਜਿਹੜੇ ਕਾਨੂੰਨ ਬਣੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਤਰੋੜ ਮਰੋੜ ਕੇ ਜਿਹੜਾ ਕੀਤਾ ਜਾ ਰਿਹਾ ਕਿ ਕਿਰਤੀਆਂ ਦੇ ਖਿਲਾਫ ਕੀਤਾ ਜਾ ਰਿਹਾ, ਪੂੰਜੀਪਤੀਆਂ ਦੇ ਹੱਕ ਵਿੱਚ ਕਾਨੂੰਨ ਬਣਾਏ ਜਾ ਰਹੇ ਨੇ। ਪੰਜਾਬ ਵਿੱਚ ਜਿਹੜੀਆਂ ਭਰਤੀਆਂ ਹੋ ਰਹੀਆਂ ਨੇ, ਜਿਹੜੇ ਮੁਲਾਜ਼ਮ ਸਿਲੈਕਟ ਕਰ ਰਹੇ ਨੇ, ਇੱਥੋਂ ਦੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹ ਕੋਈ 10, 20, 30, 50 ਲੈ ਕੇ ਤੇ ਉਹਨਾਂ ਨੂੰ ਤਾਜ਼ੇ ਜਿਹੜੇ ਸਰਟੀਫਿਕੇਟ ਵੰਡਦੇ ਨੇ ਵੀ ਮੈਂ ਜੁਆਇਨਿੰਗ ਲੈਟਰ ਦੇ ਰਿਹਾ, ਜਦੋਂ ਕਿ ਇਹ ਡਾਕੀਏ ਦਾ ਕੰਮ ਹੈ। ਪਹਿਲਾਂ ਕੋਈ ਸਮੇਂ ਡਾਕ ਵਾਲੇ ਡਾਕੀਆ ਲਿਆ ਕੇ ਦਿੰਦਾ ਸੀ ਉਹਨਾਂ ਨੂੰ ਜੁਆਇਨਿੰਗ ਲੈਟਰ, ਤੇ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਅੱਜ ਤੋਂ ਪਹਿਲਾਂ ਪੰਜਾਬ ਵਿੱਚ 7 ਲੱਖ ਦੇ ਤਕਰੀਬਨ ਮੁਲਾਜ਼ਮ ਸਨ ਇੱਥੇ, ਅੱਜ ਜਿਹੜੇ ਉਹ ਘੱਟ ਕੇ 3.5 ਲੱਖ ਰਹਿ ਗਏ ਨੇ। ਮਤਲਬ ਤੇ ਮੁਲਾਜ਼ਮ ਹੀ ਨਹੀਂ ਆਏ। ਤੇ ਜੇ ਕਹੇ ਮੈਂ 20,000 ਜਾਂ 30,000 ਜਾਂ 50,000 ਮੈਂ ਮੁਲਾਜ਼ਮਾਂ ਦੀ ਭਰਤੀ ਕਰ ਲਈ, ਤੇ ਇਹ ਤਾਂ ਬੇਤੁਕੀ ਗੱਲ ਹੈ। ਪਹਿਲਾਂ ਤਾਂ ਤੁਸੀਂ ਰਿਟਾਇਰਮੈਂਟ ਜਿਹੜੀ ਕੀਤੀ ਉਹ ਪੂਰੇ ਕਰੋ। ਤੇ ਵੱਡੀ ਗਿਣਤੀ ਜਿਹੜੇ ਪੰਜਾਬ ਵਿੱਚ ਇੰਨੇ ਬੇਰੁਜ਼ਗਾਰ ਨੇ, ਉਹ ਜਿਹੜੇ 1 ਕਰੋੜ ਤੋਂ ਵੱਧ ਜਿਹੜਾ ਬੇਰੁਜ਼ਗਾਰਾਂ ਦੀ ਗਿਣਤੀ ਹੈ, ਤੇ ਤੁਸੀਂ ਉਹਦੇ ਵੱਲੇ ਕੋਈ ਗੱਲ ਨਹੀਂ ਕਰ ਰਹੇ। ਵੈਸੇ ਤੁਸੀਂ ਕਹੇ ਬਈ ਗੈਂਗਸਟਰ ਆ ਰਹੇ ਨੇ ਜੀ, ਚੋਰੀਆਂ ਹੋ ਰਹੀਆਂ ਜੀ, ਨਸ਼ੇ ਹੋਰ ਪੱਤੇ ਹੋ ਰਹੇ ਨੇ, ਇਹਦਾ ਮੇਨ ਕਾਰਨ ਹੀ ਬੇਰੁਜ਼ਗਾਰੀ ਹੈ। ਜਿਹੜੇ ਬੇਰੁਜ਼ਗਾਰ ਬੰਦਾ ਹੈ, ਉਹ ਕੋਈ ਨਾ ਕੋਈ ਪੁੱਠੇ ਸਿੱਧੇ ਕੰਮ ਕਰੇਗਾ ਜਦੋਂ ਉਹਨੂੰ ਰੁਜ਼ਗਾਰ ਨਾ ਮਿਲੇਗਾ। ਸੋ ਇਸ ਕਰਕੇ ਅੱਜ ਟ੍ਰੇਡ ਯੂਨੀਅਨ ਜਿਹੜੀਆਂ ਨੇ ਪੂਰੇ ਇੰਡੀਆ ਦੇ ਵਿੱਚ ਮੰਗ ਕਰ ਰਹੇ ਨੇ ਕਿ ਖੱਬੀਆਂ ਧਿਰਾਂ ਨੂੰ ਜਿਹੜਾ ਲੈਫਟ ਧਿਰਾਂ ਨੂੰ ਤਕੜਾ ਕਰੀਏ, ਤਾਂ ਜੋ ਜਿਹੜੇ ਫਿਰ ਜਿਹੜੇ ਕਾਨੂੰਨ ਇਸ ਤਰ੍ਹਾਂ ਦੇ ਜਿਹੜੇ ਕਿਰਤੀਆਂ ਦੇ ਹੱਕ ਵਿੱਚ ਜਿਹੜੇ ਉਹ ਬਣਾਏ ਜਾਣ। ਬਿਲਕੁਲ ਜੀ, ਕੋਈ ਵੀ ਜਿਹੜੇ ਪੂੰਜੀਪਤੀਆਂ ਨੇ ਸਰਕਾਰਾਂ ਵਿੱਚ ਅੱਗੇ ਰਹੇ ਨੇ ਜਾਂ ਰਹਿ ਚੁੱਕੇ ਨੇ, ਜਿਹੜੇ ਅੱਗੇ ਰਾਜ ਕਰ ਚੁੱਕੇ ਨੇ ਜਾਂ ਹੁਣ ਕਰ ਰਹੇ ਨੇ, ਸਾਰੇ ਉਹਨਾਂ ਪੂੰਜੀਪਤੀਆਂ ਨਾਲ ਰਲੇ ਹੋਏ ਨੇ। ਉਹ ਲੋਕਾਂ ਦੀ ਜ਼ਮੀਨਾਂ ਵੀ, ਲੋਕਾਂ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਵੀ, ਦੁਕਾਨਦਾਰ ਜਿਹੜੇ ਨੇ ਵੱਡੇ ਮਾਲ ਆ ਰਹੇ ਨੇ, ਮਤਲਬ ਸਾਰਾ ਕੰਮ ਇਹ ਤਿੰਨ ਭਾਗਾਂ 'ਚ ਵੰਡਿਆ ਹੋਇਆ, ਸਾਰਾ ਕੰਮ ਚੌਪਟ ਕਰਨਾ ਜਾ ਰਹੇ ਨੇ। ਸਾਹਮਣੇ ਸਾਰਿਆਂ ਦੇ ਰੁਜ਼ਗਾਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੇ ਲੈਫਟ ਧਿਰਾਂ ਤਕੜੀਆਂ ਸਨ ਤੇ ਕਿਰਤੀਆਂ ਦੇ ਹੱਕ ਵਿੱਚ ਇਹੋ ਜਿਹੇ ਕਾਨੂੰਨ ਬਣੇ ਨੇ ਤੇ ਵੱਡੀ ਗਿਣਤੀ ਜਿਹੜੇ ਲੋਕਾਂ ਨੂੰ ਜਿਹੜਾ ਕੰਮ ਵੀ ਮਿਲਿਆ ਹੈ ਤੇ ਉਹ ਮੁਲਾਜ਼ਮ ਸਰਕਾਰੀ ਵੀ ਬਣੇ ਨੇ। ਹੁਣ ਜਿਹੜੇ ਉਹ ਮਤਲਬ ਠੇਕੇ ਤੇ ਜਾਂ ਕੋਈ ਚੰਦ ਪੈਸੇ ਦੇ ਕੇ ਫਿਰ ਕੋਈ ਰਿਟਾਇਰਮੈਂਟ ਨਹੀਂ ਹੈ, ਜਿਹੜਾ ਸਾਰੀ ਜਵਾਨੀ ਜਿਹੜੀ ਉਹ ਆਪਦੀ ਇਸ ਅਦਾਰੇ 'ਚ ਲਵਾਵੇ ਤੇ ਜਦੋਂ ਬੁਢਾਪਾ ਹੋਵੇ, ਉਹ ਗਲੀਆਂ 'ਚ ਰੁਲਦਾ ਫਿਰੇ, ਉਹਨੂੰ ਕੋਈ ਰਿਟਾਇਰਮੈਂਟ ਪੈਨਸ਼ਨ ਵੀ ਨਹੀਂ ਮਿਲਦੀ। ਬਿਲਕੁਲ ਜੀ, ਰੁਜ਼ਗਾਰ ਤੋਂ ਬਗੈਰ, ਜਿੰਨਾ ਚਿਰ ਰੁਜ਼ਗਾਰ ਨਹੀਂ ਮਿਲੇਗਾ, ਸਾਰੀਆਂ ਅਲਾਮਤਾਂ ਜਿਹੜੀਆਂ ਨੇ, ਸਾਰੇ ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ ਜਾਂ ਨਸ਼ਾ ਪੱਤਾ ਫੈਲ ਰਿਹਾ ਜਾਂ ਜੋ ਕੋਈ ਗੜਬੜ ਹੋ ਰਹੀ ਹੈ, ਪੁਲਿਸ ਕੀ ਕਰ ਲੇਗੀ? ਪੁਲਿਸ ਬੰਦੇ ਬੰਦੇ ਨੂੰ ਗਨਮੈਨ ਨਹੀਂ ਦੇ ਸਕਦੀ। ਇਹ ਸਾਰਾ ਰੁਜ਼ਗਾਰ ਦੇਣ ਨਾਲ ਹੀ ਸਾਰਾ ਕੁਝ ਠੀਕ ਹੋ ਸਕਦਾ ਹੈ। ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਕੰਮ ਕਰਨ ਲੱਗੇ ਨੇ, ਨੌਜਵਾਨ ਕੰਮ ਕਰਨ ਲੱਗੇ ਨੇ, ਉੱਥੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਲਾਮਤ ਜਿਹੜੀ ਚੋਰੀ, ਠੱਗੀ, ਯਾਰੀ ਜਾਂ ਕੋਈ ਵੀ ਗੈਂਗਸਟਰ ਵਗੈਰਾ, ਆਤੰਕਵਾਦ ਜਿਹੜਾ ਉਹ ਕਿਸੇ ਤਰ੍ਹਾਂ ਦਾ ਵੀ ਨਹੀਂ ਹੈ। ਇਹ ਘੱਟੋ ਘੱਟ ਪੂਰੇ ਦੇਸ਼ ਵਿੱਚ 10 ਸੰਸਥਾਵਾਂ ਨੇ ਜਿਹੜੀਆਂ ਮੇਨ ਜਿਹੜੀਆਂ, ਹੋਰ ਕਈ ਛੋਟੇ ਛੋਟੇ ਬਥੇਰੇ ਆਏ ਨੇ, ਪਰ ਮੇਨ ਜਿਹੜੇ ਪੂਰੇ ਦੇਸ਼ ਵਿੱਚ 10 ਜਿਹੜੀਆਂ ਉਹ ਜਥੇਬੰਦੀਆਂ ਜਿਹੜੀਆਂ ਉਹ ਕਰ ਰਹੀਆਂ।
Aone Punjabi TV ਦੇ ਲਈ ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।